बॉलीवुड ਦੇ ਗਾਇਕ ਮਿਕਾ ਸਿੰਘ ਮੱਥਾ ਟੇਕਣ ਪਹੁੰਚੇ ਸ੍ਰੀ ਦਰਬਾਰ ਸਾਹਿਬ ਸਰਬੱਤ ਦੇ ਭਲੇ ਦੀ ਕੀਤੀ ਅਰਦਾਸ ਹਾਂਜੀ ਮਿਕਾ ਭਾਈ ਅੱਜ ਦਰਸ਼ਨ ਕਰਨ ਆਏ ਹੋ ਗੁਰੂ ਜੀ ਦਾ ਦਰਸ਼ਨ ਕਰਨ ਆਏ ਹੋ ਔਰ ਜਿੰਨੀ ਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਝ ਸਾਰਿਆਂ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਾ ਰਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਦੋਂ ਹੀ ਜਾਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿੰਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮਾਣ ਚ ਲੱਗਦਾ ਜਿਉਂ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਹੋਗੇ ਜੀ ਆਸ ਬੇਨਤੀ ਕੀਤੀ ਸਾਰਾ ਲਈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤਾਪੂਰਨ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰ ਦਰਸ਼ਨ ਕਰ ਆਇਆ ਤੇ ਮੇਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲ ਜੀ ਮੇਕਾ ਭਾਜੀ ਅੱਜ ਹਮੇਸ਼ਾ ਸੱਚੇ ਬਾਜਾ ਸਾਰਿਆਂ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਅੰਦਰ ਰਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਆਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿੰਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕਿਆ ਹਮੇਸ਼ਾ ਮੌਜ ਚਲਾਉਂਦੇ ਜੀ ਜਦੋਂ ਵੀ ਅਮਰਸਰ ਆਉਂਦੇ ਹਮੇਸ਼ਾ ਰਮੇਂਦਰ ਸਾਹਿਬ ਉਹ ਬੇਤੀ ਆਸ ਬੇਤੀ ਕੀਤਾ ਸਾਰਿਆਂ ਲਈ ਨਾਰਗਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੋਤਮ ਨਵਾਂ ਨਵਾਂ ਕੀ ਲੈ ਕੇ ਆ ਰਹੇ ਹੋ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰ ਦਰਸ਼ਨ ਕਰਾਇ ਤੇ ਮਿਕਾਪਾ ਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪੁੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲ ਜਾਵੇ ਪਰ ਸੱਚੇ ਬਾਸ਼ਾ ਤੋਂ ਹੀ ਮੰਗੋ ਹਾਂਜੀ ਮਿਕਾਪਾ ਜੀ ਅੱਜ ਦਰਸ਼ਨ ਕਰਨ ਆਏ ਹੋ ਰੂਪੀਜਾ ਦਰਸ਼ਨ ਕਰਨ ਆਏ ਹੋ ਔਰ ਜੰਨੀਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਸ਼ਾ ਸਾਰਿਆਂ ਦੇ ਮਿਹਰ ਕਰਦੇ ਨੇ ਔਰ ਇੱਕ ਸਾਲ ਮੰਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਆਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਜਾਨ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜਦੀ ਕਲਾ ਕਿਤਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮੌਜੂਦ ਰਹਿੰਦੇ ਜਿਉਂ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਹੋਵੇ ਬੇਤੀ 10 ਬੇਤੀ ਸਾਰਾ ਲਈ ਨਾਰਗਨਾਮ ਚੜਦੀ ਕਲਾ ਤੇਰੇ ਬਾਣੇ ਸਰਬੋਤਮ ਨਵਾਂ ਕੀ ਲੈ ਕੇ ਆ ਰਹੇ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰ ਦਰਸ਼ਨ ਕਰਾਇਆ ਤੇ ਮੇਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਪਰ ਸੱਚੇ ਬਾਸ਼ਾ ਤੋਂ ਹੀ ਮੰਗੋ ਹਜ ਜੀ ਮਿਕਾਪਾ ਜੀ ਅੱਜ ਦਰਸ਼ਨ ਕਰਨ ਆਏ ਲੋਕੀ ਜੀ ਦਰਸ਼ਨ ਕਰਨ ਆਏ ਔਰ ਜਨਿਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਛਾ ਸਾਰਾ ਦੇ ਮੇਰ ਕਰਦੇ ਨੇ ਔਰ 1 ਸਾਲ ਮਨ ਨੂੰ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਾ ਰਵਾਂ ਹਰ ਮਹੀਨੇ ਆਵਾਂ ਲੇਕਿਨ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਜਾਨਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿੰਨਾ ਦਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮਾਚਾ ਲੱਗਦਾ ਕਿ ਜਦੋਂ ਵੀ ਅੰਮ੍ਰਿਤਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਹੋਗੇ 30 10 ਬੇਨਤੀ ਕੀਤੀ ਸਾਰਾ ਲਈ ਨਾਨਕ ਨਾਮ ਚੜ੍ਹਦੀ ਕਲਾ ਨਵਾਂ ਨਵਾਂ ਕੀ ਲੈ ਕੇ ਆ ਰਹੇ ਹੋ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰ ਦਰਸ਼ਨ ਕਰਾਇਆ ਜੀ ਤੇ ਮਿਕਾਪਾ ਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪਵਿੱਤਰ ਜਗ੍ਹਾ 'ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਪਰ ਸੱਚੇ ਬਾਸ਼ਾ ਤੋਂ ਹੀ ਮੰਗੋ ਹਾਂਜੀ ਮਿਕਾਪਾ ਜੀ ਅੱਜ ਦਰਸ਼ਨ ਕਰਨ ਦੁਰਬਿਲਾ ਦਰਸ਼ਨ ਕਰਨ ਆਏ ਹੋ ਔਰ ਜਨਿਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਸ਼ਾ ਸਾਰਾ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮੰਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਰਹਾ ਹਰ ਮਹੀਨੇ ਆਵਾ ਲੇਕਿ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਆਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜ੍ਹਦੀ ਕਲਾ ਕਿੰਨਾ ਨਾ ਲੱਗਾ ਰਮੇਂਦਰ ਸਾਹਿਬ ਤੁਸੀਂ ਪਹੁੰਚੇ ਹੋ ਅੰਦਰ ਮੱਥਾ ਟੇਕ ਹਮੇਸ਼ਾ ਮੌਜ ਚਲਾਉਂਦੇ ਜੀ ਜਦੋਂ ਵੀ ਅਮਰਸਰ ਆਉਂਦੇ ਹੋ ਹਮੇਸ਼ਾ ਰਮੇਂਦਰ ਸਾਹਿਬ ਉਹ ਬੇਤੀ ਅਦਾਸ ਬਿੰਦ ਕੀਤਾ ਸਾਰਿਆਂ ਲਈ ਨਾਰਗਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਦਤਾ ਨਵਾਂ ਨਵਾਂ ਕੀ ਲੈ ਕੇ ਆ ਰਹੇ ਹੋ ਜੀ ਨਵਾਂ ਹਲੇ ਦੱਸਾਂਗੇ ਕੁਝ ਨਹੀਂ ਫਿਲਹਾਲ ਤੇ ਮੈਂ ਸਿਰ ਦਰਸ਼ਨ ਕਰਾਇਆ ਤੇ ਮਿਕਾ ਭਾਜੀ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਬਸ ਇੱਥੇ ਆ ਕੇ ਜਰੂਰ ਮੱਥਾ ਟੇਕਿਆ ਕਰੋ ਇਸ ਪਾਵਨ ਪੁੱਤਰ ਜਗਾ ਚ ਬਹੁਤ ਤਾਕਤ ਹੈ ਜੋ ਵੀ ਮੰਗੋਗੇ ਹਮੇਸ਼ਾ ਮਿਲਦਾ ਪਰ ਸੱਚੇ ਬਾਸ਼ਾ ਤੋਂ ਹੀ ਮੰਗੋ ਹਾਂਜੀ ਮਿਕਾਪਾ ਜੀ ਅੱਜ ਦਰਸ਼ਨ ਕਰਨ ਆਏ ਹੋ ਰੂਪੀ ਜੀ ਦਰਸ਼ਨ ਕਰਨ ਆਏ ਹੋ ਔਰ ਜੰਨੀਵਾਰ ਦਰਸ਼ਨ ਕਰਨ ਆਨੇ ਹਮੇਸ਼ਾ ਸੱਚੇ ਬਾਸ਼ਾ ਸਾਰਾ ਦੇ ਮੇਰ ਕਰਦੇ ਨੇ ਔਰ ਇੱਕ ਸਾਲ ਮਨੋ ਹੋ ਗਿਆ ਸੀ ਮੈਂ ਕੋਸ਼ਿਸ਼ ਕਰਦਾ ਕਿ ਮੈਂ ਆਂਦਰ ਆਵਾਂ ਹਰ ਮਹੀਨੇ ਆਵਾਂ ਲੇਕਿ ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਦੀ ਹੀ ਜਾਣਾ ਹੁੰਦਾ ਸੋ ਮਾਰਾ ਸਾਰਿਆਂ ਦੇ ਕਿਰਪਾ ਰੱਖੇ ਚੜਦੀ ਕਲਾ ਕਿੰਨਾ ਨਾ ਲੱਗਾ ਰਮੇਂਦਰ ਸਾਹਿਬ ਤੁਸੀਂ